ਗਲਤੀ ਹੋ ਗਈ ਮੰਮੀ, ਇੱਕ ਵਾਰੀ ਮਾਫ ਕਰ ਦੋ।
ਮਾਂ ਤੈਨੂੰ ਕੀ ਕਰੀਏ? ਉਦੋਂ ਨਹੀਂ ਤੁਹਾਨੂੰ ਦੀਦਾ ਵੀ ਮਾਫ ਕਰ ਦੋ। ਵੇਖ ਲਾ ਅਸੀਂ ਧੀ ਦੇ ਘਰ ਕਿੰਨੇ ਸੌਖੇ ਆ, ਸਾਨੂੰ ਐ ਮੰਜੀ ਤੇ ਭਾਲਿਆ ਵਾ, ਕਿਤੇ ਪੈਰ ਨਹੀਂ ਪੁੰਜੇ ਪਾਉਣ ਦਿੱਤਾ ਉਦੋਂ ਦਾ। ਜਿਹੜੀ ਸਾਨੂੰ ਕਿਤੇ ਲ- ਲੰਗਰ ਖਾਣ ਦਾ ਨਹੀਂ ਆਰਡਰ ਵੀ ਅਸੀਂ ਅਹ, ਰਸੋਈ 'ਚ ਫੜ ਕੇ ਤੇ ਲੰਗਰ ਹੀ ਖਾ ਲੈਣਾ ਵਾ।
ਨਹੀਂ, ਉਹ ਵੀ ਕੀਤੀ ਹੁਣ ਮੈਂ ਸਿੱਧੀ ਚੰਗੀ, ਬੁਲਾਇਆ ਸੀ ਉਹਦੇ ਪੇਕਿਆਂ ਨੂੰ ਮੈਂ।
ਹੁਣ ਕੀਤੀ ਦਾ ਕੀ ਫਾਇਦਾ ਹੋਇਆ?
ਆਏ ਹੀ ਗੱਲ ਚਾਚਾ ਚਾਚੀ ਜੀ ਹੋਣੀ।
ਅੱਛਾ।
ਤੇ ਉਹ ਵੀ ਚੰਗੀ ਕਰਕੇ ਗਏ ਇਹਦੀ ਫਿਰ।
ਠੀਕ ਆ।
ਹੁਣ ਕੀਤੀ ਦਾ ਕੀ ਫਾਇਦਾ ਹੋਇਆ? ਨਾਲੇ ਹੋਏ ਹੋਏ ਰਿਸ਼ਤੇਦਾਰਾਂ 'ਚ ਹੋਈ, ਨਾਲੇ ਭੈਣ ਭਰਾਵਾਂ 'ਚ ਹੋਈ, ਆਂਢ ਗੁਆਂਢ ਵੀ ਹੋਈ, ਤੇ ਨਾਲੇ ਉਹਨਾਂ ਨੂੰ ਕੀ ਕਰਨ ਨੂੰ ਸੱਦਣਾ ਸੀ? ਉਹਨਾਂ ਦਾ ਵਿੱਚ ਕੀ ਕਸੂਰ ਸੀਗਾ? ਉਹ ਆਂਦੇ ਆ ਵੀ ਤੂੰ ਆਹ ਕੋ ਕੜਿਆ ਕਰ ਤੇ ਤੂੰ ਆਪਣੇ ਸੱਸ ਸਹੁਰੇ ਨੂੰ ਘਰੋਂ ਕੱਢ।
ਤੇ ਮੈਂ ਕਿਹਾ ਚੱਲ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਨਾ ਵੀ ਆਹ ਕੁਛ ਕਰਦੀ ਇੱਥੇ ਮੇਰੇ ਮਾਂ ਪਿਓ ਨਾਲ।
ਉਹਨਾਂ ਨੂੰ ਵੀ ਤੂੰ ਭਲੇ ਮਾਨਸਾਂ ਨੂੰ ਤੂੰ ਕੱਲ ਸੱਦ ਕੇ ਤੇ ਉਹ ਰਹਿੰਦੀ ਖੁੰਦੀ ਸਾਡੇ ਕੁੜਮਾਂ ਦੇ ਵਿੱਚ ਵੀ ਕਰਾ ਲਈ ਵੀ ਆਹ ਆਹ ਕੰਮ ਕੀਤਾ ਈ ਓ।
ਤੇ ਮਾਤਾ ਮੈਂ ਵੀ ਸਿਰੋਂ ਝੁੱਲ ਕੇ ਮੇਰੇ ਜਦੋਂ ਫੇਰ ਹੀ ਮੈਂ ਉਹਨਾਂ ਨੂੰ ਫੋਨ ਕੀਤਾ ਵਾ, ਅੱਕ ਕੇ ਹਾਰ ਕੇ।
ਕੋਈ ਨੀ, ਉਹਨੂੰ ਰਹਿਣ ਦੇਣਾ ਸੀ, ਹੁਣ ਕਰਕੇ ਵੇਂਦੀ ਹੁਣ ਜ- ਲੱਗਾ ਹੋਣਾ ਪਤਾ ਵੀ ਆਈ ਇੰਨਾ ਕੁ ਕੰਮ ਤੇ ਏਦਾਂ ਕਰਦੇ ਸੀ। ਕਰੇ ਅਜੇ ਅਜੇ ਨਹੀਂ ਅਸੀਂ ਜਾਣਾ। ਆ ਗਏ ਜੋ ਪੰਜ ਸੌ ਵਾਰੀ, ਅਸੀਂ ਨਹੀਂ ਜਾਣਾ ਹੁਣ।
ਕਾ- ਕੰਮ ਇਹਨਾਂ ਨੇ ਕੀ ਕਰਨਾ ਹੈ? ਮੁੰਡੇ ਨੇ ਡਾਹਿਆ ਕੱਲ ਗੋਹਾ ਸੁੱਟਣ, ਉਹ ਜਵਾਨ ਬਾਲਟਾ ਸੁੱਟ ਕੇ ਪਤਾ ਨਹੀਂ ਕਿੱਧਰ ਦੌੜ ਗਿਆ। ਮੈਂ ਤੇ ਸਗੋਂ ਫਾਹੇ ਲੱਗਾ ਉਦਣ ਦਾ ਕੱਲਾ ਹੀ।
ਬੜੀ ਸੋਹਣੀ ਅਕਲ ਵਾ, ਗੋਹਾ ਸੁੱਟਣ ਉਹਨੂੰ ਡਾਉਂਦਾ ਹਾਂ, ਮੁੰਡੇ ਨੂੰ ਘਟ ਆਇਆ ਤੂੰ ਗੋਹਾ ਸੁੱਟਣ।
ਉਹ ਸੁੱਟਦੀ ਆ।
ਤੇ ਨਹੀਂ ਸੁੱਟਦੀ ਤੇ ਲੈ ਸੁੱਟਣ ਦਿੰਦਾ ਮੁੰਡੇ ਨੂੰ। ਮੈਂ ਅੱਗੇ ਆਂਦੀ ਵੀ ਮੁੰਡੇ ਨੂੰ ਰੋਲਣਾ ਇਹਨਾਂ ਇਹਨਾਂ ਨੂੰ ਕੀ ਲੋੜ ਆ ਕੰਮ ਕਰਨ ਦੀ?
ਮੰਮੀ ਮੰਨ ਵੀ ਜਾ।
ਹੁਣ ਕੀ ਮੰਨਣਾ ਮੈਂ? ਹੁਣ ਨਹੀਂ ਮੈਂ ਜਾਣਾ, ਜੋ ਮਰਜ਼ੀ ਹੋ ਜੇ।
ਨਹੀਂ ਜਾਣਾ ਕਿਉਂ ਨਹੀਂ ਆ?
ਨਹੀਂ ਜਾਣਾ।
ਅਬੇ ਅਸੀਂ ਲੈਣ ਆਏ ਆ, ਵੇਖ ਲਓ, ਮੈਂ ਹੁਣ ਚੱਲੀ ਜਾਣਾ ਕੱਲ ਨੂੰ।
ਸਤਿ ਸ਼੍ਰੀ ਅਕਾਲ ਡੈਡ ਜੀ।
ਕੋਈ ਨਹੀਂ, ਚੱਲ ਜਾਣਾ ਤੇ ਜਾ ਕੇ ਤੋਰ ਦੂੰ ਤੈਨੂੰ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਦਫਾ ਹੋ। ਸਤਿ ਸ੍ਰੀ ਅਕਾਲ।
ਹਾਏ ਕੀ ਹੋ ਗਿਆ ਵਾ?
ਤੈਨੂੰ ਨਹੀਂ ਪਤਾ ਕੀ ਹੋਇਆ ਵਾ?
ਅਸੀਂ ਤੁਹਾਨੂੰ ਲੈਣ ਆਏ ਤੇ ਤੁਸੀਂ ਅੱਗੋਂ ਧੱਕੇ ਮਾਰਨ ਡਏ ਆ।
ਮਾਰਨੇ ਧੱਕੇ ਤਾਂ ਹੀ ਮਾਰਨੇ, ਜੇ ਤਾਂ ਤੂੰ ਸਾਨੂੰ ਧੱਕੇ ਮਾਰ ਮਾਰ ਕੱਢਿਆ ਜੇ ਤਾਂ ਹੀ ਮਾਰਨੇ ਆ।
ਮੈਂ ਤੁਹਾਨੂੰ ਧੱਕੇ ਕਿਹੜੇ ਵੇਲੇ ਮਾਰੇ ਸੀ?
ਧੱਕੇ ਨਹੀਂ ਤਾਂ ਹੋਰ ਕੀ ਸੀਗਾ?
ਮੰਮੀ ਮਾਫ ਕਰ ਦਿਓ ਸਾਨੂੰ, ਸਾਡੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ।
ਹੁਣ ਤੈਨੂੰ ਗਲਤੀ ਦਾ ਪਤਾ ਲੱਗਾ ਵਾ? ਗਲਤੀ ਹੋ ਗਈ ਆ। ਗਲਤੀ ਕੀ ਚੀਜ਼ ਹੁੰਦੀ ਆ?
ਹੁਣ
ਤਾਂ
ਭਾਬੀ, ਕਾਹਦੀਆਂ ਮਾਫੀਆਂ ਮੰਗਦੀ ਫਿਰਦੀ ਤੂੰ? ਕਿੰਨੀ ਤੂੰ ਉਹਨਾਂ ਦੀ ਵਿਚਾਰਿਆਂ ਦੀ ਬੇਇੱਜ਼ਤੀ ਕੀਤੀ ਆ। ਤੈਨੂੰ ਤੇ ਇਹੋ ਹੀ ਵਹਿਮ ਸੀਗਾ ਵੀ ਕੁੜੀ ਨੂੰ ਖਣੀ ਕੀ ਦਈ ਚਲੇ ਜਾਂਦੇ ਆ। ਕੁੜੀ ਅਜੇ ਵੀ ਨਹੀਂ ਕੁਛ ਤੁਹਾਡਾ ਲੈ ਕੇ ਆਈ ਤੇ ਨਾ ਗਾਂਹ ਹੀ ਤੁਹਾਡੇ ਕੋਲ ਕੁਛ ਲੈ ਕੇ ਆਊਗੀ।
ਨਹੀਂ ਦੀਦੀ, ਮੇਰੇ ਕੋਲ ਗਲਤੀ ਹੋ ਗਈ। ਮੈਂ ਪੈਲੀ ਦੇ ਕਾਗਜ਼ ਵੀ ਵੇਖ ਲਏ, ਤੁਸੀਂ ਤੇ ਮੇਰੇ ਨਾਲ ਕੋਈ ਧੋਖਾ ਨਹੀਂ ਕੀਤਾ।
ਅੱਛਾ, ਹੁਣ ਅੱਖਾਂ ਉਗੜੀਆਂ ਤੇਰੀਆਂ ਵੀ ਪੈਲੀ ਦੇ ਕਾਗਜ਼ ਵੇਖੇ ਆ।
ਕਾਗਜ਼ ਵੇਖੇ ਤੇ ਤਾਂ ਹੀ ਚੇਤਾ ਆਇਆ ਜੀ।
ਮਾਪੇ ਕਰਦੇ ਨਹੀਂ ਹੁੰਦੇ, ਪੁੱਤ ਕਰਪਟ ਹੋ ਜਾਂਦੇ ਆ।
ਮੰਮੀ ਮੰਮੀ ਡੈਡੀ ਦਾ ਫੇਰ ਹੀ ਚੇਤਾ ਆਇਆ ਤੁਹਾਨੂੰ।
ਤੂੰ ਉਹ ਗੱਲ ਕੀਤੀ ਨਾ, ਤੇਰਾ ਪੈਲੀ ਨਾਲ ਹੀ ਮਤਲਬ ਵਾ, ਤੇਰਾ ਮਾਂ ਪਿਓ ਨਾਲ ਨਹੀਂ, ਤੇਰਾ ਆ ਨਨਾਣ ਨਾਲ ਨਹੀਂ ਵੀ ਮੇਰਾ ਖੂਨ ਦਾ ਰਿਸ਼ਤਾ ਵਾ।
ਚੱਲ ਛੱਡੋ ਹੁਣ ਮੇਰੇ ਤੋਂ।
ਨਾਲੇ ਮੇਰੇ ਕੋਲ ਪੰਜ ਸੱਤ ਸੀਗੇ ਜਿਨ੍ਹਾਂ ਨੂੰ ਮੈਂ ਮਿਲਣਾ ਸੀਗਾ, ਮੈਂ ਤੇ ਉਹ ਗੱਲ ਦੁੱਖ ਸੁੱਖ ਦੀ ਮਾਰੀ ਭੱਜੀ ਚਲੇ ਜਾਂਦੀ। ਜੇ ਤੁਸੀਂ ਮੇਰੇ ਕੋਲ ਆਉਣਾ ਹੋਏ, ਮੇਰੀਆਂ ਸੋਨੀਆਂ ਹੋਣ, ਤੁਸੀਂ ਤਾਂ ਉਲਟਾ ਆਣ ਕੇ ਚੁੱਕਣਾ ਹੀ ਦੇ ਕੇ ਜਾਓ ਫਿਰ ਇੱਥੇ।
ਇਹਨਾਂ ਤੇ ਪੈਲੀ ਦਾ ਲਾਲਚ ਮਾਰ ਗਿਆ ਤੇ ਘਰੇ ਕੁੜੀ ਦੇ ਨਾਂ ਕਰਤੀ ਆ, ਐਡੇ ਨਹੀਂ ਆਈ ਸਦਾਈ।
ਨਹੀਂ ਦੀਦੀ, ਮੈਨੂੰ ਕੁਛ ਨਹੀਂ ਚਾਹੀਦਾ।
ਚਾਹੀਦਾ ਜੀ ਮੈਨੂੰ ਨਹੀਂ ਪਤਾ, ਮੰਮੀ ਹੁਣਾਂ ਨਾਲ ਗੱਲ ਕਰ ਲਾ, ਜੋ ਵੀ ਕਰਨਾ ਨਾ ਇਹਨਾਂ ਦਾ ਫੈਸਲਾ ਵਾ।
ਡੈਡੀ ਜੀ, ਸਾਨੂੰ ਕੋਈ ਜ਼ਮੀਨ ਜਾਇਦਾਦ ਨਹੀਂ ਚਾਹੀਦੀ, ਸਾਨੂੰ ਤੁਸੀਂ ਚਾਹੀਦੇ ਆ, ਤੁਸੀਂ ਸਾਡੇ ਨਾਲ ਚੱਲੋ ਵੀ।
ਜੇ ਚਾਹੀਦੇ ਹੁੰਦੇ ਤੇ ਇਹ ਕੰਮ ਤੁਸੀਂ ਕਰਦੇ ਹੀ ਨਾ ਤੁਸੀਂ।
ਚਲੋ ਗਲਤੀ ਹੋ ਗਈ ਹੁਣ ਸਾਡੇ ਕੋਲੋਂ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਆਪ ਦੀ ਲੈ ਕੇ ਆਈ ਆ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਆ ਉਹਦਾ ਇਹ ਆਉਣ ਵਾਲੇ ਤੇ
ਸਤਿ ਸ੍ਰੀ ਅਕਾਲ। ਨੀ ਮੇਰੀ ਧੀ ਵੀ ਆਈ ਆ। ਇਹ ਤਾਂ ਪਤਾ
ਮੈਂ ਉਧਰ ਡੀਕਣ ਨਹੀਂ ਦੂਜੇ ਕਮਰੇ 'ਚ, ਮੈਂ ਕਿਹਾ ਉਧਰ ਆਉਣਗੇ, ਤੁਸੀਂ ਆਏ ਨਹੀਂ ਉਧਰ।
ਤੇ ਸਾਨੂੰ ਪਤਾ ਨੀ ਲੱਗਾ ਵੀ ਤੂੰ ਵੀ ਨਾਲ ਆਈ ਆ।
ਅੱਛਾ, ਮੇਰਾ ਤਾਂ ਜੀ ਨਹੀਂ ਲੱਗਣ ਡਿਆ ਤੇ
ਲੈ ਕੇ ਇਹ ਆਈ ਆ।
ਇਹਦੇ ਹੀ ਕੰਮ ਵਾ ਕਿ ਆਹੋ, ਉਹ ਭਾਵੇਂ ਨਾ ਹੀ ਆਉਂਦੇ, ਇਹਦਾ ਹੀ ਕੰਮ ਵਾ।
ਆਹੋ, ਉਹ ਵੀ ਲੈ ਕੇ ਆਈ ਆ।
ਆਹੋ, ਇਹਨੇ ਲੈ ਕੇ ਆਉਣਾ।
ਭੈਣ ਨੂੰ ਮੈਂ ਨਾਲ ਲੈ ਕੇ ਆਇਆ, ਆਉਂਦੀ ਨਹੀਂ।
ਸਾ- ਸਾਨੂੰ ਅੱਗੇ ਪਤਾ ਸੀ।
ਆਹ, ਮੈਂ ਤਾਂ ਅੱਧੀ ਹੋਈ ਸੀ ਉਦੋਂ ਦੀ ਜਦੋਂ ਤੁਸੀਂ ਆ ਗਏ ਜੇ।
ਹਾਂ,
ਤਾਇਆ ਜੀ, ਮੇਰਾ ਜੀ ਨਹੀਂ ਲੱਗਣ ਡਿਆ ਘਰ ਜਦੋਂ ਦੇ ਤੁਸੀਂ ਆ ਗਏ ਜੇ।
ਉਹ ਤੇ ਜੀ ਤੇ ਸਾਡਾ ਵੀ ਨਹੀਂ ਲੱਗਣ ਡਿਆ।
ਮੈਂ ਜਦੋਂ ਦੁੱਧ ਲੈਣ ਜਾਂਦੀ ਸੀ, ਮੈਂ ਏਦਾਂ ਗੇਟ ਨੂੰ ਝਾਤੀ ਮਾਰ ਲੈਂਦੀ ਸੀ, ਮੈਂ ਕਿਹਾ ਜਾਪਦੇ ਅਜੇ ਆਏ ਨਹੀਂਗੇ।
ਨਹੀਂ ਵੀ, ਪਰ ਇਹ- ਇਨ- ਇਹਨਾਂ ਦਾ ਤਾਂ ਲੱਗਦਾ ਹੈ ਨਾ ਜੀ।
ਚੱਲ ਇਹਨਾਂ ਦੇ ਜੀ ਨੂੰ ਕੀ ਕਰਨਾ, ਹੁਣ ਆਪਣੀ ਗਲਤੀ ਨੂੰ ਮੰਨ ਗਈ ਆ।
ਹਾਂ।
ਹੁਣ ਤਾਂ ਹੀ ਆਈ ਅੱਜ ਮੈਨੂੰ ਨਾਲ ਤਰਲਿਆਂ ਨਾਲ ਲੈ ਕੇ ਵੀ ਚੱਲ ਸਾਡੇ ਨਾਲ। ਤਾਈ ਜੀ ਤਰਲੇ ਬੜੇ ਕਰਦੀ ਸੀ ਘਰ ਜਾ ਕੇ, ਪਰ ਫਿਰ ਮੈਂ ਇਹਦੇ ਮੂੰਹ ਨੂੰ ਨਹੀਂ ਆਈ, ਫਿਰ ਮੈਂ ਹੀਰੇ ਦੇ ਮੂੰਹ ਨੂੰ ਆਈ ਆ।
ਇਹ ਕਿੱਥੋਂ ਤਰਲੇ ਕੱਢਣ ਵਾਲੀ? ਇਹ ਨਾ ਇਹਨਾਂ ਨੇ ਤਰਲੇ ਕੱਢੇ, ਹੀਰੇ ਨੇ ਭਾਵੇਂ ਤੈਨੂੰ ਆਖਿਆ ਹੋਏ।
ਨਾ ਨਾ, ਹੁਣ ਭਾਵੇਂ ਯਕੀਨ ਕਰੋ ਮੇਰੇ ਤੇ, ਪਰ ਹੁਣ ਬਹੁਤ ਤਰਲਿਆਂ ਤੇ ਆਈ ਜੇ ਹੁਣ।
ਬੱਲੇ ਬੱਲੇ ਹੀ ਦੱਸਾਂਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਛਾ ਬਈ, ਸਤਿ ਸ਼੍ਰੀ ਅਕਾਲ।
ਬਹਿ ਜਾਓ।
ਬਸ ਬੈਠੋ।
ਨਹੀਂ, ਹੁਣ ਤੁਸੀਂ ਏਦਾਂ ਕਰੋ ਵੀ ਮੇਰਾ ਮਾਣ ਰੱਖੋ ਤੇ ਤੁਰੋ, ਮੁੰਡਾ ਤੁਹਾਡਾ ਵੀ ਲੈਣ ਤੁਹਾਨੂੰ ਨਾਲ ਆਇਆ ਵਾ।
ਆਇਆ ਤੇ ਹੈਗਾ, ਘਰ ਤੇ ਇਹਦੇ ਹੀ ਜਾਣਾ ਵਾ, ਅਸੀਂ ਤੇਰੇ ਤੇ ਨਹੀਂ ਜਾਣਾ।
ਨਹੀਂ, ਉਹ ਮੰਨ ਗਈ, ਆਂਦੀ ਮੇਰੇ ਨਾਲ ਤੁਸੀਂ ਜਾਓ ਤੇ ਲੈ ਕੇ ਆਉਂਦੇ ਆ ਤੇ ਅਸੀਂ ਆਪਣੇ ਘਰ ਬਿਠਾਉਂਗੇ। ਮੈਂ ਨੇ ਹੁਣ ਨਹੀਂ ਕੁਝ ਵੀ ਉਹਨਾਂ ਨੂੰ ਕਹਿੰਦੀ ਮੈਂ।
ਤੁਹਾਡੀ ਗੱਲ ਠੀਕ ਹੈ ਭਾਬੀ ਜੀ, ਸਿਆਣੀ ਗੱਲ, ਪਰ ਮੈਂ ਉਦੋਂ ਵੇਖ ਕੇ ਹੈਰਾਨ ਰਹਿ ਗਿਆ ਵੀ ਜਦੋਂ ਮੈਂ ਝਾਕ ਲੈਂਦਾ ਡੈਡੀ ਨੂੰ ਗੇਟ ਤੱਕ ਵੇਖਦੇ ਕਿ ਨਾ ਹੀ ਰਾਹ ਮੰਗਰਾਇਆ ਤੇ ਨਾ ਦੀ ਘਰ ਦੀ ਮੰਗਰਾਈ ਆ।
ਹਾਂਜੀ, ਹੈ ਤੇ ਸਹੀ ਆ ਭਾਜੀ, ਚਲੋ ਦੋਵੇਂ ਇੱਕੋ ਜਿਹੇ ਸੀ, ਉਹ ਵੀ ਮਾ ਡਰਦਾ ਸੀ ਉਹਦੇ ਕੋਲ, ਕਵਲ ਕੋਲੋਂ, ਉਹਨੇ ਕੁਝ ਕਿਹਾ ਨਹੀਂਗਾ। ਤੇ ਪਰ ਹੁਣ ਤੁਸੀਂ ਸਿਆਣੇ ਬਣੋ, ਧੀ ਦੇ ਜਵਾਈ ਦੇ ਘਰ ਨਾ ਬੈਠੇ ਚੰਗੇ ਨਹੀਂਗੇ ਲੱਗੀਦਾ, ਉੱਥੇ ਆਂਢ ਗੁਆਂਢ ਵੀ ਪੁੱਛਦੇ ਆ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਵਾਂ, ਸਾਡੇ ਕਿਹੜਾ ਮਾਂ ਪਿਓ, ਸਾਡਾ ਇਹੋ ਹੀ ਮਾਂ ਪਿਓ ਹੁਣ ਤੇ ਇਹਨਾਂ ਦੋ ਰੋਟੀਆਂ ਹੀ ਖਾਣੀਆਂ ਵਾ।
ਮੰਨਦੇ ਮਾ ਮੰਨਦੇ ਤੁਹਾਡਾ ਮਾਂ ਪਿਓ ਵਾ, ਕੋਈ ਗੱਲ ਨਹੀਂ, ਫੇਰ ਵੀ ਜੋ ਉਹਨਾਂ ਨੂੰ ਆ, ਉਹਨਾਂ ਨੂੰ ਹੀ ਆ। ਤੁਹਾਡੀ ਮਤਲਬ ਜਵਾਈ ਭਾਈ ਜੇ ਤੁਸੀਂ ਤੁਸੀਂ ਜਾਂਦੇ ਆਉਂਦੇ, ਉਹ ਵੀ ਇੱਥੇ ਆਉਣ ਜਾਣ ਨਾ ਤੇ ਆ ਕੇ ਚਲੇ ਜਾਣ ਤੇ ਫੇਰ ਹੀ ਚੰਗੇ ਲੱਗੀਦਾ, ਬੈਠੇ ਨਹੀਂ ਚੰਗੇ ਲੱਗੀਦਾ ਇੰਨਾ ਚਿਰ।
ਹਾਂਜੀ।
ਵੇਖੋ ਭਾਬੀ ਜੀ, ਮੇਰੇ ਘਰ ਵਾਲੇ ਨੇ ਕਦੀ ਫਰਕ ਨਹੀਂ ਪਾਇਆ ਵੀ ਮੇਰੇ ਮਾਂ ਪਿਓ ਹੈ ਨਹੀਂ ਆ ਤੇ ਇਹਦੇ ਮਾਂ ਪਿਓ ਵਾ। ਉਹਨਾਂ ਨੇ ਜਿੱਦਾਂ ਦਾ ਦਰਜਾ ਆਪਣੇ ਮਾਂ ਪਿਓ ਨੂੰ ਦਿੱਤਾ ਸੀ ਨਾ, ਉਦਾਂ ਦਾ ਹੀ ਇਹਨਾਂ ਨੂੰ ਦਰਜਾ ਦਿੱਤਾ।
ਚੱਲ ਛੱਡ ਛੱਡ ਭੈਣ ਸਾਰੀਆਂ ਗੱਲਾਂ ਨੂੰ।
ਪੁੱਛ ਲਓ।
ਹੁਣ ਤੂੰ ਗੁੱਸਾ ਐਨ ਮਤਲਬ ਕੱਢ ਦੇ ਬਾਹਰ ਹੁਣ ਤੂੰ। ਕੁਝ ਨਹੀਂ ਤੈਨੂੰ ਹੁਣ ਇਹ ਕਹਿੰਦੇ।
ਭਾਬੀ ਜੀ, ਤੁਹਾਨੂੰ ਪਤਾ ਹੀ ਆ ਮੈਂ ਕਿੰਨੀ ਉੱਥੇ ਬੇਇੱਜ਼ਤੀ ਕਰਵਾਉਣੀ ਇਹਨਾਂ ਕੋਲ ਜਾ ਕੇ। ਇਹ ਤੇ ਕਿਤੇ ਕਵਲ ਮੈਨੂੰ ਪਾਣੀ ਦਾ ਘੁੱਟ ਤੱਕ ਨਹੀਂ ਪੁੱਛਦੀ, ਕਿੱਦਾਂ ਦੀਆਂ ਇਹ ਗੱਲਾਂ ਕਰਦੀ ਆ।
ਆ ਨਹੀਂ। ਨਹੀਂ ਨਹੀਂ, ਤੁਸੀਂ ਹੁਣ ਗੁੱਸਾ ਛੱਡ ਦੋ। ਹੁਣ ਵੇਖ ਨਹੁੰ ਪੁੱਤ ਵੀ ਉਹਦੇ ਨਾਲ ਆਏ ਆ, ਮੈਂ ਵੀ ਆਈ ਆ ਨਾਲ, ਤੇ ਤੁਸੀਂ ਮਾਣ ਦੇ ਨਾਲ ਤੇ ਉਹਨਾਂ ਨੂੰ ਕਹਿ ਮੰਮੀ ਡੈਡੀ ਨੂੰ ਵੀ ਤਿਆਰ ਹੋਣ ਤੇ ਅਸੀਂ ਜਾਣਾ ਵਾ।
ਹੁਣ ਇਹਨੂੰ ਐ ਸਮਝਾ ਕੇ ਲਿਆਇਆ ਵਾਂ, ਹੁਣ ਨਹੀਂ ਕੋਈ ਇਹੋ ਜੀ ਗੱਲ ਕਰਦੀ।
ਸਮਝਾਇਆ ਤੈਨੂੰ ਕਹੋ, ਮੈਂ ਵੀ ਬਾਲ ਕੇ ਬੜਾ ਸੀ, ਭੈਣਾਂ ਨੂੰ ਸਮਝਾਇਆ ਸੀ, ਪਰ ਤੂੰ ਮਾਸਾ ਅਸਰ ਨਹੀਂ ਕੀਤਾ ਮੇਰੀ ਗੱਲਾਂ ਦਾ। ਜੇ ਕੀਤਾ ਹੁੰਦਾ ਨਾ ਤਾਂ ਇੱਥੇ ਗੱਲ ਨਹੀਂ ਪਹੁੰਚਣੀ।
ਚਲੋ ਭਾਜੀ, ਹੁਣ ਮੈਂ ਮੰਗ- ਆਪਣੀ ਗਲਤੀ ਮੰਨਣ ਡਈ ਆ ਤੇ ਤੁਸੀਂ ਮੰਮੀ ਡੈਡੀ ਹੁਣਾਂ ਨੂੰ ਕਹੋ ਤੁਹਾਡੀ ਮੰਨਦੇ ਆ ਤੇ ਸਾਡੇ ਨਾਲ ਚੱਲਣ।
ਤੇ ਜੇ
ਦੀਦੀ, ਤੁਹਾਡੀ ਗੱਲ ਮੰਨਦੀ ਮੰਮੀ।
ਮੰਨਦੀ ਮੁੰਦੀ ਨੀ ਮੰਮੀ ਕਿਸੇ ਦੀ ਵੀ। ਮੰਮੀ ਨੇ ਆਪਣੇ ਜੋ ਕੁਛ ਮੰਮੀ ਨੇ ਬੀਤੀਆਂ ਵਾ ਨਾ, ਮੰਮੀ ਦੱਸਦੀ ਆ। ਤੇ ਨਾਲੇ ਉਹ ਗੱਲ ਕਈ ਗੱਲਾਂ ਦੇ ਜਿਹੜੇ ਪਰਦੇ ਸੀ ਨਾ ਮੰਮੀ ਨੇ ਰੱਖੇ ਮੇਰੇ ਤੋਂ, ਉਹ ਵੀ ਹੁਣ ਜ਼ਾਹਰ ਹੋ ਗਏ ਆ। ਉਹ ਵੀ ਗੱਲਾਂ ਹੁਣ ਜਦੋਂ ਦੱਸਦੀ ਆ ਨਾ ਤੇ ਮੇਰੇ ਵੀ ਦਿਲ ਚੋਂ ਭੁੱਬਾਂ ਨਿਕਲਦੀਆਂ ਵਾ ਵੀ ਕੀ ਕੁਛ ਤੂੰ ਉਹਨਾਂ ਨਾਲ ਕਰਦੀ ਰਹੀ ਆ। ਤੇ
ਚਲੋ ਹੋ ਜਾਂਦਾ ਵਾ ਇੰਨਾ ਕੁ, ਜਦੋਂ ਕਿਸੇ ਨਾਲ ਗੁੱਸੇ ਨਾਰਾਜ਼ਗੀ ਹੋਈਏ ਨਾ ਤੇ ਘਰ ਦੀਆਂ ਮਤਲਬ ਗੱਲਾਂ ਨਿਕਲ ਜਾਂਦੀਆਂ ਹੁੰਦੀਆਂ ਵਾ। ਤੇ ਕੋਈ ਨਹੀਂ, ਤੁਸੀਂ ਧੀ ਆ, ਤੁਸੀਂ ਆਪਣੇ ਦਿਲ 'ਚ ਹੀ ਰੱਖਿਓ, ਗਾਂਹ ਨਾ ਬਾਹਰ ਨਾ ਕੱਢਿਓ।
ਨਹੀਂ, ਬਾਹਰ ਕੋ ਕੱਢਣਾ ਵਾ ਭਾਬੀ ਜੀ, ਕੀ ਗੱਲ, ਇਹ
ਵੇਖੋ ਭਾਬੀ ਜੀ,
ਹਾਂਜੀ ਹਾਂਜੀ।
ਸਾਡੇ ਕਿਹੜੇ ਬਗਾਨੇ ਆ? ਪਰ ਹੋਇਆ ਵੀ ਜ਼ਿਆਦਾ ਵਾ, ਜੇ ਥੋੜਾ ਹੁੰਦਾ ਤਾਂ ਅਸੀਂ ਵੀ ਮਾਫ ਕਰਨ ਦੇ, ਪਰ ਇਹਨਾਂ ਕੀਤਾ ਵੀ ਵੀ ਤੋਂ ਹੱਦ ਕਰਤਾ ਵਾ ਨਾ।
ਆ ਮੰਨਦੀ ਹੁਣ ਆਪਣੀ ਗਲਤੀ ਨੂੰ ਭਾਜੀ, ਵਾਰ-ਵਾਰ ਉਹ ਗੱਲ ਨੂੰ ਅਸੀਂ ਕਰੀ ਜਾਵਾਂਗੇ ਨਾ ਚੰਗੇ ਨੀ ਲੱਗੀ ਤਾਂ ਹੁਣ ਆਪਣੀ ਗਲਤੀ ਨੂੰ ਮੰਨਣ ਡਈ ਆ ਆਪਣੀ ਨੂੰ ਹੁਣ ਉਹ।
ਏਦਾਂ ਕੋਈ ਆਪਣੇ ਮਾਂ ਪਿਓ ਨਾਲ ਨਹੀਂ ਕਰਦਾ। ਹਾਂਜੀ।
ਤੇ ਕੋਈ ਨਹੀਂ ਭੈਣ ਜੀ, ਤੁਸੀਂ ਕਹੋ ਇਹਨਾਂ ਨੂੰ ਵੀ ਦਓ ਇਹਨਾਂ ਦੇ ਕੱਪੜੇ ਕੁੱਪੜੇ ਇੱਥੇ ਹੈਗੇ।
ਵੇਖੋ ਵੇਖੋ ਭਾਬੀ ਜੀ, ਤੁਸੀਂ ਵੀ ਤੇ ਆਪਣੇ ਸੱਸ ਸਹੁਰਾ ਸਾਂਭਦੇ ਹੀ ਹੋ, ਕਦੀ ਕੋਈ ਗੱਲ ਹੋਈ ਘਰ ਦੇ ਵਿੱਚ? ਤੇ ਦੂਜੀ ਗੱਲ, ਇਹਨਾਂ ਦੋਵਾਂ ਜੀਆਂ ਦਾ ਫੈਸਲਾ ਵਾ, ਇਹਨਾਂ ਨੇ ਜੋ ਕਰਨਾ ਵਾ ਉਹ ਕਰ ਸਕਦੇ ਆ। ਜੇ ਜਾਣਾ ਵਾ ਤਾਂ ਵੀ ਠੀਕ ਆ, ਜੇ ਰਹਿਣਾ ਵਾ ਤੇ ਤਾਂ ਵੀ ਠੀਕ ਆ। ਮੈਂ ਇਹਨਾਂ ਦੇ ਨਾਲ ਆ, ਜੋ ਇਹਨਾਂ ਦੇ ਮਨ 'ਚ ਵਾ ਨਾ ਉਹੋ ਹੀ ਆਪਣੀ ਮਰਜ਼ੀ ਕਰ।
ਕੌਣ ਤਾਇਆ ਜੀ, ਦੱਸੋ ਫਿਰ ਕਿੱਦਾਂ ਕਰਨੀ ਹੁਣ?
ਦੱਸਣ ਦੱਸਣਾ ਕੀ ਆ,
ਨਹੀਂ, ਅਸੀਂ ਲੈ ਕੇ ਜਾਣਾ ਵਾ ਇਹਨਾਂ ਨੂੰ ਨਾਲ।
ਹਮ।
ਇਹਨੂੰ ਪੁੱਛ ਲਓ ਉਹਨੂੰ।
ਚਲੋ ਤਾਇਆ ਜੀ ਛੱਡੋ ਹੁਣ, ਉੱਠੋ ਤਾਂ ਹੋ ਤਿਆਰ।
ਤਿਆਰ ਅਸੀਂ ਹੋ ਜਾਂਦੇ ਆ, ਚੱਲ ਵੀ ਜਾਂਦੇ ਆ ਹੁਣ ਤੇਰੇ ਮੂੰਹ ਨੂੰ। ਤੇ ਜੇ ਇਹਨੇ ਬੰਦੋਗਰੀਆਂ ਕੀਤੀਆਂ, ਤੇਰੇ ਘਰ ਨਹੀਂ ਜਾਣ ਦੇਣਾ, ਉੱਥੇ ਨਹੀਂ ਜਾਣ ਦੇਣਾ।
ਹਮ।
ਮਗਰ ਮਗਰ ਇਹ ਫਿਰੀ ਵੇਂਦੀ ਰਹੀ ਕੋਠੇ ਚੜ ਚੜ ਕੇ ਕਿੱਧਰ ਜਾਂਦੇ। ਅਸੀਂ ਇਹਦੀ ਬੰਦੋਗਰੀ ਚ ਨਹੀਂ ਰਹਿਣਾ। ਇਹ ਤੇਰੇ ਨਾਲ ਗੱਲ ਹੀ ਉਹ ਅਸੀਂ ਤੈਨੂੰ ਫਿਰ ਆਖਣਾ ਹੀ।
ਕੋਈ ਕੋਈ ਗੱਲ ਨਹੀਂ ਐ ਮੈਂ ਹੀਰੇ ਦਾ ਨੰਬਰ ਆਪ ਲਵਾਂਗੀ, ਜਿੱਦਣ ਕੋਈ ਗੱਲਬਾਤ ਕਰੂਗੀ ਨਾ ਤਾਂ ਮੈਂ ਹੀਰੇ ਨੂੰ ਆਪ ਖੁਦ ਫੋਨ ਕਰੂੰਗੀ। ਇਹ ਹੀਰਾ ਆਂਦਾ ਨਾ ਮੈਂ ਸਮਝਾ ਕੇ ਚੱਲਿਆ ਵਾਂ, ਤੇ ਹੀਰਾ ਉੱਥੋਂ ਫੋਨ ਤੇ ਵੀ ਸਮਝਾਊਗੀ ਤੇ ਫੋਨ ਤੇ ਗੱਲ ਵੀ ਕਰਾਊਗੀ ਤੁਹਾਡੀ ਇਹ।
ਨਹੀਂ ਕਰਦੀ, ਨਹੀਂ ਕਰਦੀ ਹੁਣ ਕੋਈ।
ਇਹਨੇ ਤੇ ਸਾਨੂੰ ਐਵਾਂ ਜਿੱਦਾਂ ਸ਼ੇਰ ਪਿੰਜਰੇ 'ਚ ਪਿਆ ਹੁੰਦਾ, ਅਸੀਂ ਨੀ ਇਹ ਪਿੰਜਰੇ 'ਚ ਪੈ ਕੇ ਰਹਿਣਾ।
ਹੀਰੇ, ਜਦੋਂ ਤੂੰ ਬਾਹਰੋਂ ਫੋਨ ਕਰਨਾ ਵਾ ਨਾ, ਪਹਿਲਾਂ ਮੰਮੀ ਡੈਡੀ ਨਾਲ ਗੱਲ ਕਰਨੀ ਆ ਤੇ ਫੇਰ ਕਵਲ ਨਾਲ ਕਰਨੀ ਆ।
ਨਹੀਂ, ਮੈਂ ਹੁਣ ਫੋਨ ਤੇ ਗੱਲ ਕਰਿਆ ਕਰੂੰਗਾ ਇਹਨਾਂ ਨਾਲ ਹੀ।
ਤੇ ਜੇ ਨਹੀਂ ਤੇ ਇਹਨਾਂ ਨੂੰ ਵੱਖਰਾ ਫੋਨ ਲਿਆ ਦੇ ਤੂੰ ਉਹਨਾਂ ਦੀ ਰਾਜੀ ਬਾਜੀ ਪੁੱਛਿਆ ਕਰ।
ਹਾਂ, ਇਦਾਂ ਹੀ ਕਰਦਾ, ਇਹਨਾਂ ਨੂੰ ਫੋਨ ਵੱਖਰਾ ਹੀ ਲੈ ਕੇ
ਬਿਲਕੁਲ ਬਿਲਕੁਲ।
ਉਰੇ ਆ, ਮੇਰੀ ਗੱਲ ਸੁਣਿਓ।
ਦਿੰਦਾ।
ਹਾਂ।
ਵੇਖੋ ਭਾਬੀ ਜੀ, ਤੁਹਾਨੂੰ ਅਸੀਂ ਮਨਾ ਨਹੀਂ ਕਰਦੇ ਇਹਨਾਂ ਨੂੰ ਖੜਨ ਨੂੰ।
ਹੁਣ ਫਿਰ ਕਿੱਦਾਂ ਕਰਨੀ ਆ?
ਕਿੱਦਾਂ ਕਰਨੀ ਆ ਫੇਰ ਹੁਣ ਵੇਖ ਲਾ, ਕੁੜੀ ਆਈ ਆ, ਉਹਦਾ ਇਹ ਮੂੰਹ ਨੂੰ ਜਾ- ਵੇਖ ਲਾ, ਚਲੇ ਜਾਂਦੇ ਆ ਵੀ ਕੀ ਕਰਨਾ ਹੈ।
ਆਹ ਜਾਣਾ ਹੀ ਪੈਣਾ ਹੁਣ, ਇੱਥੇ ਬੱਜੇ ਬੈਠੇ ਆ।
ਬੱਜੇ ਦੇ ਚਲੋ ਬ- ਕਿਹੜਾ ਵੀ ਸੋ ਨੂੰ ਉਹ ਵਿਚਾਰੇ ਸਾਨੂੰ ਕੀ ਆਖਣ ਡਏ, ਕੋਈ ਮਾੜੀ ਨਹੀਂ ਚੰਗੀ ਨਹੀਂ, ਚੰਗਾ ਖਾਣ ਨੂੰ ਦੇ ਦੇਣ ਡਏ, ਚੰਗਾ ਲੀੜਾ ਉਦਣ ਦਾ ਚੰਗਾ ਪਾਉਣ ਡਏ ਆ।
ਪਾਉਣ ਤੇ ਡਏ, ਪਰ ਆਪਣੇ ਘਰ ਵੱਲ ਦੀ ਤੇ ਨਹੀਂ ਨਾ ਰੀਸ, ਕੁੜਮਾਂ ਦੇ ਪਿੰਡ ਆ ਕੇ ਬੈਠੇ ਚੰਗੇ ਨਹੀਂ ਲੱਗੀਦਾ।
ਚੱਲ ਵੇਖ ਜਿੱਦਾਂ ਤੂੰ ਆਨੀ ਆ ਫੇਰ ਉਦਾਂ ਹੀ ਕਰ ਲੈਨੇ ਆ।
ਹਾਂ, ਉਹ ਆ ਕੇ ਅੰਦਰੇ ਹੀ ਵੜੇ ਉਦਣ ਦੇ ਆਪਣੇ ਘਰ ਤੇ ਉੱਥੇ ਬਹੋ ਉੱਥੇ ਬਹੋ, ਸੌ ਆ ਕੇ ਵੇਲੇ ਤੁਸੀਂ ਬੰਬੀ ਵੱਲ ਜਾਂਦੇ ਕਿਤੇ ਜਾਂਦੇ ਤੇ ਇੱਥੇ ਹੁਣ ਹਾਂ, ਜਵਾਈ ਭਾਈ ਦੇ ਨਾਲ ਚੰਗੇ ਲੱਗੀਦਾ ਵਾ, ਤੁਹਾਨੂੰ ਪਤਾ ਹੀ ਆ ਫਿਰ।
ਹੈ ਤੇ ਇਦਾਂ ਹੀ ਆ। ਪਰ ਹੁਣ ਚੱਲ ਵੇਖ ਲਾ ਜਦ ਹਾਂ।
ਨਹੀਂ ਚੱਲ ਚੱਲੀ ਜਾਂਦੇ, ਆਪਣੇ ਘਰ ਹੀ ਜਾ ਕੇ ਗੁਜ਼ਾਰਾ ਹੋਣਾ ਵਾ, ਇੱਥੇ ਕਿੰਨਾ ਕੁ ਚਿਰ ਇਹਦੇ ਘਰ ਵਿਚਾਰੀ ਦੇ ਬੈਠੇ ਰਵਾਂਗੇ।
ਚਲੋ ਉਹ ਉਹਦਾ ਤੇਰੀ ਗੱਲ ਠੀਕ ਆ, ਘਰ ਆਪਣੇ ਹੀ ਚੰਗਾ ਹੁੰਦਾ।
ਉਹ ਆਖਿਆ ਜੇ ਚੰਗੇ ਰਹਿਣਗੇ ਠੀਕ ਵਾ, ਨਾ ਰਹਿਣਗੇ ਤੇ ਕੋਈ ਨੀ, ਉਹ ਆਪਣੇ ਘਰ ਰਾਜੀ, ਅਸੀਂ ਆਪਣੇ ਰਾਜੀ, ਸਾਨੂੰ ਕੀ ਉਹਨਾਂ ਕਹਿਣਾ।
ਆਹੋ, ਚੱਲ ਫੇਰ ਨਾ ਹੋ ਤਾਂ ਉੱਥੇ ਅਸੀਂ ਆਪਣੀ ਪੱਕੀ ਪਕਾ ਲਾਂਗੇ, ਸਾਡੇ ਕਿਹੜੇ ਜੇ ਆ ਹੱਥ ਚੰਗੇ ਭਲੇ ਚੱਲਦੇ ਆ, ਸਾਨੂੰ ਕੀ ਹੋਇਆ ਵਾ।
ਹਾਂ ਚੱਲ ਵੇਖ ਲਓ ਫਿਰ, ਜਾਣਾ ਹੀ ਪੈਣਾ।
ਆਹੋ, ਇਹਨਾਂ ਨੂੰ ਵਿਚਾਰਿਆਂ ਨੂੰ ਘੜੀ ਮੁੜੀ ਬਾਰ-ਬਾਰ ਇਹਨਾਂ ਨੂੰ ਬੁਰੇ ਬਣਾਉਣਾ ਵਾ।
ਨਹੀਂ ਇਹਨਾਂ ਨੀ ਹੁਣ ਅਸੀਂ ਕੁਛ ਕਹਿਣਾ, ਹੁਣ ਅਸੀਂ ਆਪਣੀ ਪਕਾ ਲਾਂਗੇ ਤੇ ਖਾ ਲਾਂਗੇ, ਇਹਨਾਂ ਨੂੰ ਨੀ ਹੁਣ ਬੁਰੇ ਬਣਾਉਣਾ।
ਆਹੋ ਆਹੋ
ਇੱਕ ਵਾਰੀ ਵਿਚਾਰੀ ਬਣੀ, ਹੁਣ ਘੜੀ ਮੁੜੀ ਸਾਡਾ ਕਰਕੇ ਹੁਣ।
ਆਹੋ, ਜਿੰਨਾ ਚਿਰ ਚੱਲਦੇ ਉਹਨਾਂ ਚਿਰ ਆਪਣਾ ਮ- ਖਾਵਾਂਗੇ ਪਕਾਵਾਂਗੇ, ਫੇਰ ਵੇਖੀ ਜਾਊਗੀ।
ਆਹੋ ਏਦਾਂ ਹੀ ਕਰਦੇ ਹੁਣ।
ਪਰ ਗੱਲ ਵਾ ਇਹ ਵੀ ਤੁਸੀਂ ਜ਼ਿੰਮੇਵਾਰੀ ਚੁੱਕ ਲਓ ਇਹਨਾਂ ਦੀ, ਕਿਉਂਕਿ ਕਵਲ ਤੇ ਤੇ ਮੈਨੂੰ ਮਾਸਾ ਯਕੀਨ ਨਹੀਂ ਹੈ। ਇਹ ਤੇ ਕੋਈ ਦੁੱਖ ਦੀ ਸੁੱਖ ਦੀ ਦਾ ਵੀ ਨਹੀਂ ਫੋਨ ਕਰਦੀ ਮੈਨੂੰ ਕਿ ਜਿਹੜਾ ਮੈਂ ਜਾ ਕੇ ਤੇ ਇਹਨਾਂ ਨੂੰ ਵੇਖ ਆਵਾਂ।
ਉਹ ਚੱਲ ਛੱਡ ਪਰੇ, ਜਦੋਂ ਭਾਬੀ ਸਿਆਣੇ ਬਣੇ ਆਏ ਆ, ਇਹਨਾਂ ਦਾ ਮਾਣ ਰੱਖਣਾ ਸਾਡਾ ਫਰਜ਼ ਵਾ। ਜੇ ਆਖਣ ਡੇ ਨਾ ਤੇ ਹੁਣ ਨਹੀਂ ਗਲਤੀ ਕਰਦੇ ਤੇ ਡੈਡੀ ਨੂੰ ਜਾਣਦੇ।
ਚਲੋ ਕੋਈ ਗੱਲ ਨਹੀਂ, ਮੈਂ ਤੇ ਕਿਹਾ ਵਾ ਵੀ ਕਰ ਲਓ ਸਲਾਹ, ਜੇ ਤੁਹਾਡਾ ਮਨ ਹੈਗਾ ਦੋਵਾਂ ਜਾਣਿਆਂ ਦਾ ਤੇ ਚੱਲ ਜਾਓ।
ਨਹੀਂ ਕੋਈ ਨਹੀਂ, ਪੁੱਛੋ ਤੁਸੀਂ ਉਹਨਾਂ ਨੂੰ ਜਾਣਗੇ।
ਹਾਂ ਪੁੱਛਦੀ।
ਕੋਈ ਨਹੀਂ, ਲੈ ਕੇ ਜਾਵਾਂਗੇ ਉਹਨਾਂ ਨੂੰ, ਹੁਣ ਆਏ ਆ।
ਹਾਂ ਪੁੱਛੋ ਤੁਸੀਂ।
ਚੱਲ ਤੁਸੀਂ ਵੀਰੇ ਸਿਆਣੇ ਬਣੇ ਚੰਗਾ ਦੋਵੇਂ ਜੀ ਹੈਂ, ਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ।
ਨਹੀਂ ਕੋਈ ਗੱਲ ਨਹੀਂ ਭਾਜੀ।
ਉਹਨਾਂ ਤੁਹਾਡੇ ਕੋਲ ਕੀ ਲੈਣਾ, ਰੋਟੀਆਂ ਤੋਂ ਖਾਣੀਆਂ ਵਿਚਾਰਿਆਂ ਨੇ, ਤੁਹਾਡੇ ਫ੍ਰੀ ਦੇ ਨੌਕਰ ਆ ਉਹ ਨਹੀਂ
ਕੋਈ
ਹਾਂਜੀ ਹਾਂਜੀ
ਹੈਂ। ਬੜਾ ਔਖਾ ਵਾ ਇਦਾਂ ਘਰ ਤੋਂ ਦੂਰ ਰਹਿ ਕੇ ਹੈਂ।
ਨਹੀਂ, ਉਹ ਤੇ ਮੈਂ ਇਹਨੂੰ ਵੀ ਸਮਝਾਉਂਦਾ ਰਹਿੰਦਾ ਇਹੋ ਹੀ ਗੱਲ ਤੇ ਹੁਣ ਬਜ਼ੁਰਗ ਹੋਏ ਆ।
ਹੂੰ ਕਿਉਂਕਿ ਆਪਣੀ ਸੋਚ ਨੂੰ ਬਦਲੋ ਹੁਣ, ਹੁਣ ਸਮਾਂ ਬੜਾ ਐਡਵਾਂਸ ਵਾ ਕਿ ਨਹੀਂ।
ਹਾਂਜੀ ਹਾਂਜੀ।
ਚਲੋ ਫਿਰ ਚੱਲੀਏ ਪੁੱਤ,
ਨਹੀਂ ਅੰਮੀ, ਚਾਹ ਪੀ ਕੇ ਜਾਣਾ, ਬੈ- ਬਣ ਗਈ, ਬਹਿ ਜਾਓ ਹੁਣ। ਤੁਸੀਂ ਤੇ ਬੜੀ ਛੇਤੀ ਕਾਹਲੀ ਕਰ ਲਈ ਹੁਣ ਤੇ।
ਚਾਹ ਫਿਰ ਕੀ ਪੀਣਾ, ਕਾਹਲੀ ਫਿਰ ਹੁਣ ਜੇ ਆਏ ਆ ਤੇ ਉਹਨਾਂ।
ਚੱਲ ਪੀ ਲਓ ਹੁਣ, ਭਾਜੀ ਕਹਿਣ ਡਏ ਤੇ ਪੀ ਲਓ ਫਿਰ ਹੁਣ।
ਚਲੋ ਕੋਈ ਨਾ, ਚਾਹ ਪੀ ਲਓ, ਕੋਈ ਨੀ, ਹੁਣ ਬਹਿ ਜਾਓ ਦੋ ਮਿੰਟ।
ਚੱਲ ਪੀ ਲਓ ਘੁੱਟ ਘੁੱਟ ਚਾਹ, ਚਲੋ ਫਿਰ ਹੁਣ।
ਕੋਈ ਨਹੀਂ, ਆ ਜਾਓ, ਬਹਿ ਜਾਓ।
ਦੀਦੀ ਕਰਨ ਨੀ ਦਿਸਿਆ?
ਕਰਨ ਉਹ ਆਪਣੇ ਯਾਰਾਂ ਬੇਲੀਆਂ ਨਾਲ ਗਿਆ ਈ ਬਾਹਰ ਮੋਟਰ ਤੇ ਨਹਾਉਣ।
ਮੈਂ ਤੇ ਉਹਦਾ ਫੋਨ ਲੈ ਕੇ ਆਈ ਸੀ।
ਲੈ ਕੇ ਆਈ ਆ ਤੇ ਦੇ ਦੇ ਫਿਰ ਫੋਨ, ਘਰ ਆਈ ਚੀਜ਼ ਨੀ ਮੋੜੀ ਦੀ।
ਆ ਨਹੀਂ, ਆ ਉਹਦਾ ਫੋਨ ਤੇ ਆ ਸੂਟ ਲਿਆਂਦਾ ਸੀ ਤੁਹਾਡੇ ਵਾਸਤੇ। ਸੂਟ ਦੇ ਤੇ ਇਹ ਇੱਕੀ ਸੌ ਦਾ ਆਇਆ ਵਾ।
ਹੁਣ ਕਿੰਨੇ ਵਾਲਾ ਲੈ ਕੇ ਆਈ ਆ? ਇੱਥੇ ਏਦਾਂ ਰੋਕ ਆਉਂਦੀ ਆ ਤੂੰ ਵੀ।
ਹੁਣ ਸਵਾ ਕੇ ਪਾ ਲਵੀਂ, ਵੇਖਦੀ ਹੁਣ।
ਹਾਂ,
ਮੈਂ ਕਿਹਾ ਪਾ ਕੇ ਫੇਰ ਹੀ ਆਉਂਗੀ, ਮੇਰੀ ਭਰਜਾਈ ਨੇ ਇੰਨੇ ਚਾਅ ਨਾਲ ਲਿਆਂਦਾ ਵਾ ਤੇ ਮੈਂ ਪਾਉਂਗੀ ਨੀ ਭਲਾ।
ਹਾਂਜੀ। ਆ ਨਹੀਂ ਨਹੀਂ, ਹੁਣ ਸਵਾ ਕੇ ਪਾਇਓ।
ਮੈਂ ਹੀ ਰਸਿਆ ਇਹ ਲਈ ਸੂਟ ਲੈਂਦਾ ਭੈਣ ਆਪਣੇ ਲਈ ਤੇ ਭਣੇਵੇਂ ਲਈ ਫੋਨ ਲੈਂਦਾ ਤੇ ਮੇਰੇ ਲਈ ਉੱਠ ਲੈਂਦਾ ਨਹੀਂ ਯਾਰ।
ਤੇ ਭਈਆ ਇਹ ਵੀ ਸਭ ਕੁਝ ਤੇਰਾ ਹੀ ਆ, ਇਹ ਕਿਹਦਾ ਵਾ?
ਉਹ ਮੇਰਾ ਤਾਂ ਹੈ, ਪਰ ਫਿਰ ਵੀ ਇਹ ਦੋਵਾਂ ਉਹਨਾਂ ਨਾਲ ਲੈਣਾ, ਮੈਨੂੰ ਕੀ ਮਿਲਣਾ।
ਉਹ ਚੱਲ ਕੋਈ ਨੀ, ਤੂੰ ਟੋਫੀਆਂ ਟਾਫੀਆਂ ਖਾ ਲਈ।
ਲਫਾਫੇ ਟੋਫੇ ਲੈ ਆਉਣਾ ਵਾ, ਟੋਫੇ ਪਾ ਲਿਓ ਹੁਣ ਤੁਹਾਡਾ।
ਆਹ
ਚਲੋ ਠੀਕ ਆ ਭਰਾਵਾ,
ਆਹ
ਆਹੋ,
ਏਦਾਂ ਖੁਸ਼।
ਕੋਈ ਗੱਲ ਨੀ, ਫੇਰ ਆ ਜਾਣਾ ਵਾ, ਉਹ ਵੀ ਲੈ ਆਵਾਂਗੇ, ਭਾਈਆ ਥੋੜਾ ਗਿੱਟਾ ਕਰਨਾ।
ਸਾਨੂੰ ਭਰਾਵਾ ਇੰਨੀ ਬੜੀ ਖੁਸ਼ੀ ਆ ਵੀ ਤੁਸੀਂ ਏਦਾਂ ਹੀ ਹੱਸਦੇ ਖੇਡਦੇ ਰਹੋ
ਚੱਲ ਕੋਈ ਨੀ, ਬਸ ਬਸ
ਹਾਂ,
ਤੇ ਬਸ ਤੁਹਾਡੇ ਵੱਲੋਂ ਠੰਡੀ
ਆਹੋ,
ਵਸਦੇ ਰਹੋ ਭਰਾਵਾ ਤੁਸੀਂ ਹਨਾ।
ਹਵਾ ਆਉਂਦੀ ਰਵੇ।
ਬਸ ਬਸ।
ਨਹੀਂ ਨਹੀਂ ਕੋਈ ਨੀ ਭਾਈਆ, ਜੋ ਕਹੂ ਉਹ ਲੈ ਆਵਾਂਗੇ, ਇਹ ਕਿਹੜੀ
ਹਾਂ,
ਨਹੀਂ ਬਸ ਸਭ ਕੁਝ ਤੁਹਾਡਾ ਹੀ ਆ ਭਾਜੀ, ਕੋਈ ਗੱਲ ਨਹੀਂ।
ਗੱਲ ਵਾ। ਕੋਈ ਗੱਲ ਨੀ, ਕੋਈ ਨੀ।
ਤੁਹਾਡੇ ਤੁਹਾਡੇ ਕੋਲ ਕਿਹੜਾ ਕੋ ਲੁਕਾਇਆ ਵਾ? ਕੋਈ ਨਹੀਂ, ਤੈਨੂੰ ਸਭ ਕੁਝ ਦਿਆਂਗੇ।
ਨਹੀਂ ਕੋਈ ਨੀ, ਬਹੁਤ ਬਹੁਤ ਕੁਛ ਆ ਤੁਹਾਡਾ ਦਿੱਤਾ ਬਹੁਤ।
ਆਹੋ,
ਤੁਸੀਂ ਵਸਦੇ ਰਹੋ ਬਸ, ਰਲ ਕੇ ਰਹੋ ਤੁਸੀਂ।
ਚਲੋ ਭਲਾ ਹੋਵੇ ਤੁਹਾਡਾ ਸਾਰਿਆਂ ਦਾ।
ਕੋਈ ਨਹੀਂ ਕੋਈ ਨੀ,
ਹਾਂ, ਜਿੰਨਾ ਰਲ ਮਿਲ ਕੇ ਤੇ
ਇਹਨਾਂ ਨੂੰ ਸਿੱਧੇ ਰਾਹ ਪਾਇਆ ਵਾ।
ਸਿੱਧੇ ਰਾਹ ਪਾਤਾ।
ਸਹੀ ਗੱਲ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਛੋਟਾ ਜਿਹਾ ਨਾਟਕ ਸੀ ਤੇ ਇਹ ਸਾਡੀ ਵੀਡੀਓ ਦਾ ਐਂਡਿੰਗ ਅੱਜ। ਇਹ ਚ ਆਪਾਂ ਸਿੱਖਿਆ ਦਿੱਤੀ ਆ ਕਿ ਵੀ ਜਿੱਦਾਂ ਬਜ਼ੁਰਗ ਵਾ ਨਾ ਸਾਡੇ, ਤੇ ਸਾਡਾ ਮਾਣ ਮੱਤਾ, ਸਾਡੇ ਮਤਲਬ ਸੱਭਿਆਚਾਰ ਦਾ ਹਿੱਸਾ ਵਾ ਬਜ਼ੁਰਗ ਸਾਡੇ ਇਹ, ਤੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ।
ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਤੇ ਜਿਹੜੀ ਘਰਾਂ ਦੀਆਂ ਨਿੱਕੀਆਂ ਗੱਲਾਂ ਹੋ ਜਾਂਦੀਆਂ ਨਾ, ਇਹਨਾਂ ਨੂੰ ਘਰਾਂ 'ਚ ਬਹਿ ਕੇ ਸੁਲਝਾਉਣਾ ਚਾਹੀਦਾ ਵਾ, ਨਾ ਕਿ ਸਾਨੂੰ ਬਜ਼ੁਰਗਾਂ ਨੂੰ ਧੱਕੇ ਮਾਰਨੇ ਚਾਹੀਦੇ ਆ। ਇਹ ਰੀਅਲ ਲਾਈਫ 'ਚ ਇਹੋ ਜਿਹਾ ਕੁਛ ਨਹੀਂ ਹੈਗਾ। ਇਹਨਾਂ ਪਰਿਵਾਰ ਦਾ ਬੜਾ ਪ੍ਰੇਮ ਆ ਭੁੱਚਣ ਦੀ ਤੇ ਬਹੁਤ ਜ਼ਿਆਦਾ ਮਤਲਬ ਬਜ਼ੁਰਗਾਂ ਦੀ ਇੱਜ਼ਤ ਕਰਦੇ ਸਾਡੀ ਭਾਬੀ ਜੀ ਆ।
ਪਰ ਚਲੋ ਕਈ ਘਰਾਂ ਵਿੱਚ ਹੋ ਵੀ ਜਾਂਦੀਆਂ ਵਾ।
ਹੋ ਵੀ ਜਾਂਦਾ ਵਾ।
ਚਲੋ ਨਿੱਕੀਆਂ ਮੋਟੀਆਂ
ਹੂੰ
ਹਾਂ,
ਗੱਲਾਂ ਦੀ ਕਿਹੜੀ ਗੱਲ ਹੁੰਦੀ ਆ। ਤੇ ਨਾਲੇ ਪਰ ਜਿਹੜਾ ਇਹਨਾਂ ਦੇ ਪ- ਪਰਿਵਾਰ ਦਾ ਥਪਾਕ ਆ ਨਾ, ਉਹ ਤੇ ਮੈਂ ਨਹੀਂ ਮੇਰੇ ਹਿਸਾਬ ਨਾਲ ਕਿਸੇ ਵੀ ਰਿਸ਼ਤੇਦਾਰ ਦੇ ਵਿੱਚ ਨਹੀਂ ਮੇਰੇ ਹਿਸਾਬ ਨਾਲ ਇੰਨਾ ਪਿਆਰ ਮੈਂ ਵੇਖਿਆ ਹੋਣਾ, ਜਿਹੜਾ ਖਾਸ ਕਰਕੇ ਇਹਨਾਂ ਦਾ ਨਹੁੰ ਸਹੁਰੇ ਦਾ, ਸੱਸ ਦਾ, ਇਹਨਾਂ ਦਾ ਇੰਨਾ ਪ੍ਰੇਮ ਆ ਨਾ ਵੀ ਇਹਨਾਂ ਨੂੰ ਕਵਲ ਨੂੰ ਉਹਨਾਂ ਨੇ ਨਹੁੰ ਨਹੀਂ ਧੀ ਦੇ ਵਾਂਗੂ ਰੱਖਿਆ ਵਾ।
ਪਰ ਮਤਲਬ ਮਿਸਾਲ ਆ ਇੱਕ। ਹਾਂਜੀ ਹਾਂ ਹਾਂ, ਕਿਉਂਕਿ ਧੀ ਬਣਾਇਆ ਜਦੋਂ ਮਤਲਬ ਨਵਾਂ ਨਵਾਂ ਚਾਲੂ ਕੀਤਾ ਨਾ, ਨਾ ਐਕਟਿੰਗ ਸਾਡੇ ਨਾਲ ਕਰਨੀ ਚਾਲੂ ਕੀਤੀ।
ਅਸੀਂ ਤਾਂ ਪਹਿਲੇ ਦਿਨ ਤੋਂ ਹੀ ਧੀ ਬਣਾ ਕੇ
ਹਾਂਜੀ
ਹਾਂ,
ਰੱਖੀ ਆ।
ਤੇ
ਰੀਅਲ ਗੱਲ ਤੁਹਾਨੂੰ ਮੈਂ ਅੱਜ ਦੱਸਣ ਲੱਗੀ ਆ ਵੀ ਜਦੋਂ ਅਸੀਂ ਆ ਵੀਡੀਓ ਬਣਾਉਣੀ ਸਟਾਰਟ ਕੀਤੀ ਨਾ, ਤੇ ਵੀਰ ਜੀ ਦਾ ਮੈਨੂੰ ਫੋਨ ਆਇਆ ਵੀ ਕਵਲ ਨੇ ਕੰਮ ਕਰਨਾ ਵਾ। ਮੈਂ ਕਿਹਾ ਵੀ ਹੈ ਵੀ ਜਿਹੜੇ ਸਾਡੇ ਫੁੱਫੜ ਜੀ ਸੀ ਨਾ, ਇਹ ਥੋੜਾ ਜਿਹਾ ਇਸ ਕੰਮ ਤੋਂ ਥੋੜਾ ਪਰੇ ਸੀਗੇ, ਤੇ ਇਹਨਾਂ ਨੇ ਕਿਹਾ ਵੀ ਕਵਲ ਨੇ ਕੰਮ ਕਰਨਾ, ਤੇ ਮੈਂ ਕਿਹਾ ਵੀ ਫੁੱਫੜ ਜੀ ਫੁੱਫੜ ਫੁੱਫੜ ਜੀ ਨਾਲ ਗੱਲ ਕੀਤੀ, ਇਹ ਕਹਿੰਦੇ ਵੀ ਨਹੀਂ, ਜੇ ਸਾਡੀ ਧੀ ਨੂੰ ਸ਼ੌਂਕ ਆ ਨਾ ਤੇ ਅਸੀਂ ਉਹਦਾ ਸ਼ੌਂਕ ਪੂਰਾ ਕਰਨਾ ਵਾ, ਕੋਈ ਗੱਲ ਨੀ ਉਹਨੂੰ ਕਰ ਲੈਣ ਦਿਓ ਕੰਮ।
ਹਾਂ,
ਤੇ ਉਹ ਵੀ ਨਾਲ ਹੀ ਸਗੋਂ ਸਾਡੇ ਨਾਲ ਪੂਰਾ ਲੱਗ ਪਏ ਸਾਨੂੰ ਸਪੋਰਟ ਕਰਨ, ਹੌਲੀ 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 ਅਸੀਂ ਸਾਰੀ ਫੈਮਿਲੀ ਕਰਨ ਲੱਗ ਪਏ ਗੱਲ ਏਦਾਂ ਕੰਮ।
ਤੇ ਕਈ ਲੋਕ ਨਾ ਵਿੱਚ ਇਸ ਤਰ੍ਹਾਂ ਡੈਪੇ ਕਰਨ ਵੀ ਇਹਨਾਂ ਦਾ ਤਾਂ ਇਤਫਾਕ ਬੜਾ, ਇਹ ਨੌ ਸੱਸ ਲੜਨ ਕੋ ਡੈਪੇ ਆ, ਪਰ ਉਹਨਾਂ ਸਮਝਾਇਆ ਵੀ ਇਹ ਇੱਕ ਨਾਟਕ ਡੇ ਕਰਨ।
ਸਾਡੇ ਆਪਣੇ ਹੀ ਲਾਗੋਂ
ਹਾਂਜੀ ਹਾਂਜੀ
ਆਪਣੇ ਹੀ ਸਾਡੇ ਲਾਗੇ।
ਫੋਨ ਕਰ ਕਰਕੇ ਲੱਗ ਪਏ ਪੁੱਛਣ ਇੱਕ ਦੂਜੇ ਨੂੰ ਵੀ ਇਹਨਾਂ ਦੇ ਕੀ ਚੱਕਰ ਪੈ ਗਿਆ ਵਾ ਘਰ 'ਚ।
ਤੇ ਵੀ ਇਹ ਕੀ ਬਣ ਕੀ ਚੱਕਰ ਬਣ ਗਿਆ ਵੀ ਇਹ ਤੇ ਕਦੀ ਉੱਚੀ ਬੋਲੀਆਂ ਨਹੀਂ ਨੌ ਸੱਸ।
ਹਾਂ,
ਹੁੰਦਾ ਹੀ ਆ ਕਈਆਂ ਨੂੰ।
ਨਹੀਂ ਨਹੀਂ, ਇਹ ਤੇ ਇਹਨਾਂ ਦੇ ਘਰ ਦੀ ਰੀਅਲ ਸਟੋਰੀ ਆ, ਕਿਉਂਕਿ ਉਹ ਹਰ ਇੱਕ ਗੱਲ 'ਚ ਆਪਣੀ ਨੂੰਹ ਨੂੰ ਜਿਹੜੀ ਆ ਨਾ ਧੀਆਂ ਵਾਂਗੂ ਸਪੋਰਟ ਕਰਦੇ ਆ।
ਤੇ ਪਤਾ ਮੇਨ ਮੁੱਦਾ ਸਾਡਾ ਇਹੋ ਹੀ ਆ ਵੀ ਬਜ਼ੁਰਗਾਂ ਨੂੰ ਸੰਭਾਲੋ, ਤੇ ਜੇ ਬਜ਼ੁਰਗਾਂ ਨੂੰ ਸੰਭਾਲਾਂਗੇ ਆਪਾਂ ਤੇ ਸਾਡਾ ਆਉਣ ਵਾਲਾ ਸਮਾਂ ਭਵਿੱਖ ਵਧੀਆ ਹੋਊਗਾ।
ਹਮ।
ਕਿਉਂ ਬਜ਼ੁਰਗ ਇੱਕ ਬੜਾ ਮੰਨ ਲਓ ਵੀ ਅਦਭੁਤ ਚੀਜ਼ਾਂ ਹੁੰਦੀਆਂ ਵਾ, ਸਾਹਮਣੇ ਚੀਜ਼ਾਂ ਹੁੰਦੀਆਂ ਵਾ। ਬਜ਼ੁਰਗ ਨੂੰ ਸੰਭਾਲਣਾ ਬਹੁਤ ਜ਼ਰੂਰੀ ਆ। ਜੇ ਆਪਾਂ ਬਜ਼ੁਰਗਾਂ ਨੂੰ ਸੰਭਾਲਾਂਗੇ ਤਾਂ ਸਾਡੇ ਬੱਚੇ ਵੀ ਸਾਨੂੰ ਸੰਭਾਲਣਗੇ ਗਾੜੀ।
ਵੇਖੋ ਜੀ, ਇਹ ਬਜ਼ੁਰਗ ਵਾ ਤਾਂ ਅਸੀਂ ਵੀ ਸੱਸ ਸਹੁਰੇ ਬਣਨੇ ਆਪਣੇ ਬੱਚਿਆਂ ਦੇ।
ਅਸੀਂ ਵੀ ਹੋਣਾ। ਹਾਂ, ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਸਾਨੂੰ ਵੀ ਮੁੜ ਕੇ ਏਦਾਂ ਵੀ ਜੇ ਅਸੀਂ ਇਹਨਾਂ ਨਾਲ ਕਰਾਂਗੇ, ਕੱਲ ਨੂੰ ਸਾਡੇ ਨਾਲ ਉਹ ਵੀ ਕਰਨਗੇ।
ਤੇ ਨਾ
ਆਪਾਂ ਸਿਰਫ ਇੱਕ ਸਿੱਖਿਆ ਦਿੱਤੀ ਉਹਨਾਂ ਨੂੰ
ਸਿੱਖਿਆ ਵਾ।
ਹਮ।
ਤੇ
ਵੀ ਬੱਚਿਆਂ ਨੂੰ ਵੀ ਇਸ ਤਰ੍ਹਾਂ ਨਹੀਂ ਕਰਨਾ, ਵੀ ਮਤਲਬ ਜੇ ਕੋਈ ਗਲਤੀ ਹੋ ਵੀ ਜਾਂਦੀ, ਉਹਨੂੰ ਘਰੇ ਬਹਿ ਕੇ ਸਮ- ਸਮਝਾ ਲਓ।
ਹਮ। ਨਹੀਂ, ਬਜ਼ੁਰਗਾਂ ਦੀ ਨੀ ਗੱਲ, ਬਾਕੀ ਚਲੋ ਭੈਣ ਭਰਾ ਹੁਣ ਰਿਸ਼ਤੇ ਰਹਿ ਕਿੰਨੇ ਕੁ ਗਏ ਆ,
ਤੇ ਇੱਕ ਦਿਨ ਦੀਦੀ ਨਾ,
ਹਾਂਜੀ।
ਜਾਂ ਤੇ ਕਿਸੇ ਦੇ ਦੋ ਕਾਕੇ ਤੇ ਜਾਂ ਭੈਣ ਭਰਾ, ਠੀਕ ਆ ਨਾ,
ਹੈ ਹੀ ਨਹੀਂ ਕਿਸੇ ਦਾ, ਕੱਲਾ ਕੱਲਾ ਹੀ
ਹਾਂਜੀ ਹਾਂਜੀ,
ਰਿਸ਼ਤੇ ਮੋਕੇ।
ਆ।
ਇਹ ਨੀ ਬਜ਼ੁਰਗਾਂ ਦਾ ਭੈਣ ਭਰਾ ਦਾ ਵੀ ਰਿਸ਼ਤਾ ਵਾ, ਜਿੰਨੇ ਵੀ ਸਾਡੇ ਰਿਸ਼ਤੇ ਆ ਨਾ, ਸਾਨੂੰ
ਹਾਂਜੀ।
ਸਾਰੇ ਬਜ਼ੁਰਗਾਂ ਤੋਂ ਹੀ ਚਾਲੂ ਹੁੰਦੇ ਆ।
ਉਹਨਾਂ ਨੂੰ ਪੈਸੇ ਧੇਲੇ ਤੋਂ ਪਰੇ ਹਟ ਕੇ ਮਿਲਣਾ ਚਾਹੀਦਾ ਵਾ।
ਬਿਲਕੁਲ ਜੀ। ਹਾਂਜੀ।
ਦੁੱਖ ਦੀ ਸੁੱਖ ਦੀ, ਚਾਹੇ ਕੋਈ ਚਲੋ ਸੁੱਖ ਦੀ ਭਾਵੇਂ ਨਾ ਟਾਈਮ ਲੱਗੇ, ਅਬਲ ਤੇ ਖੁਸ਼ੀਆਂ 'ਚ ਸ਼ਾਮਲ ਹੋ, ਪਰ
ਹਾਂਜੀ
ਹਾਂਜੀ।
ਦੁੱਖ ਦੀ ਜ਼ਰੂਰ ਭੈਣ ਭਰਾ ਦੇ ਸ਼ਾਮਲ।
ਨਹੀਂ ਨਹੀਂ, ਸਾਡੇ ਇਸੇ ਤਰ੍ਹਾਂ ਹੀ ਆ, ਹਰ ਇੱਕ ਦੇ ਦੋ ਸੁੱਖ ਵੇਲੇ ਵੀ ਆ ਤੇ ਸੁੱਖ ਵੇਲੇ ਵੀ ਸਾਰੇ ਹਾਜ਼ਰ ਹੀ ਹੁੰਦੇ ਆ।
ਹਾਂ ਹਾਂ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਮੈਂ ਫੇਰ ਸਾਰਿਆਂ ਨੂੰ ਦੱਸ ਦਿੰਦੀ ਆ ਵੀ ਇਹ ਮੇਰੇ ਭੂਆ ਜੀ ਆ, ਉਹ ਫੁੱਫੜ ਜੀ ਆ, ਉਹ ਵੀ ਭੂਆ ਜੀ ਆ ਸਾਡੇ।
ਤੇ ਨਾ
ਤੇ ਤੇ ਤੂੰ ਮੇਰਾ ਭਰਾ
ਉਹ ਮੇਰੀ ਭੂਆ ਜੀ ਉਹ।
ਸਾਰੀ ਫੈਮਿਲੀ ਇਕੱਠੀ ਆ ਕੇ,
ਨਹੀਂ ਆ? ਤੂੰ ਮੇਰਾ ਭਰਾ ਨਹੀਂ ਆ?
ਆਹੋ।
ਹੈਂ?
ਸਾਰੀ ਫੈਮਿਲੀ ਇਕੱਠੀ ਆਪਾਂ।
ਹਾਂ। ਗਵਾਂਢ ਮੇਰਾ ਭਰਾ ਵੇ, ਮੇਰੀ ਭੂਆ ਲਾਗੇ ਮੇਰੇ ਹੈਗੀ ਪਿੰਡ ਦੇ ਹੈ।
ਹਾਂਜੀ, ਹਾਂ, ਬਿਲਕੁਲ ਬਿਲਕੁਲ।
ਅਸੀਂ ਭੂਆ ਭੂਤੀ ਦੇ ਸਾਡੇ ਲਾਗੋ ਲਾਗ ਪਿੰਡ ਵਾ।
ਤੇ ਇੱਕ ਦਿਨ ਨਾ ਭੂਆ ਜੀ, ਮੈਂ ਦੱਸਾਂ ਤੈਨੂੰ, ਮੈਂ ਘਰ ਦੀ ਤੇ ਕੀਤੀ ਗੱਲ ਆ ਕੇ ਤੇ ਨਾ ਸਾਨੂੰ ਨਿ- ਨਿਯੋਤਾ ਆਇਆ ਵੀ ਸਾਡੇ ਲਾਗੇ ਆਸ਼ਰਮ ਖੁੱਲਾ ਇੱਕ ਬਜ਼ੁਰਗਾਂ ਦਾ, ਤੇ ਮੈਨੂੰ ਕਹਿੰਦੇ ਵੀ ਦੁੱਧ ਦੀ ਸੇਵਾ ਲਈ, ਤੇ ਮੈਂ ਗਿਆ ਲੈ ਕੇ ਉੱਥੇ, ਤੇ ਨਾ ਉੱਥੇ ਬਜ਼ੁਰਗ ਵਿਚਾਰੇ ਚਾਰ ਪੰਜ ਆਏ ਵੀ ਜਿੰਨਾ ਘਰੋਂ ਕੱਢਤਾ ਸੀ।
ਹਾਂਜੀ। ਹਾਂਜੀ। ਹਮ।
ਉਹਨਾਂ ਨੂੰ ਵੇਖ ਕੇ ਬੜਾ ਦੁੱਖ ਹੋਇਆ। ਉਹ ਆਪਣੇ ਵੱਲੋਂ ਹੱਸਦੇ ਸੀ, ਪਰ ਉਹ ਹੱਸਦੇ ਅਸਲੀ ਨਹੀਂ ਹੱਸਦੇ,
ਅਸਲੀ ਥੋੜੀ ਬਿਲਕੁਲ।
ਹੂੰ।
ਹੱਸਦੇ, ਪਰ ਉਹਨਾਂ ਦਾ ਕਿੰਨਾ ਦੁਖੀ ਮਨ ਹੁੰਦਾ ਵੀ ਸਾਡਾ ਵੀ ਕੋਈ ਮਗਰ ਧੀ ਪੁੱਤ ਸਾਡੇ ਵੀ ਲੈਣ ਆਵੇ
ਅੰਦਰੋਂ ਨਹੀਂ, ਅੰਦਰੋਂ।
ਆਵੇ
ਨਾ, ਕੌਣ ਮਿਲਣ ਨਹੀਂ ਕੋਈ ਆਉਂਦਾ,
ਬਿਲਕੁਲ ਬਿਲਕੁਲ।
ਇਹ ਇਹ ਜਦੋਂ ਉੱਥੋਂ ਆਏ ਨਾ, ਮਤਲਬ ਦੁੱਧ ਦੇ ਕੇ ਆਏ,
ਦਿਮਾਗੀ ਟੈਨਸ਼ਨ ਲਾ ਲੈਂਦੇ ਆ ਤੇ।
ਕਿੰਨਾ ਔਖਾ ਨਾ।
ਇਹਨਾਂ ਨੂੰ ਬੜਾ ਮਨ ਹੋਰ ਤਰ੍ਹਾਂ ਆਂਦਾ ਮੈਨੂੰ ਨਾ, ਸਾਡਾ ਮਾਂ ਪਿਓ ਹੁਣ ਵੀ ਚੱਲ ਗਿਆ, ਸਾਨੂੰ ਪਤਾ ਜਿੰਨੇ
ਅਸੀਂ ਆਨੇ ਵੀ ਇਹ ਚੀਜ਼ ਨਾ ਹੋਵੇ ਨਾ। ਹੂੰ
ਵੇਖੋ, ਜਿਹੜੇ ਬਜ਼ੁਰਗ ਹੁੰਦੇ ਆ ਨਾ, ਬਾਹਰੋਂ ਉਹਨਾਂ ਨੂੰ ਤੀਲਾ ਹੀ ਮਿਲੂਗਾ ਤਾਂ ਉਹਨਾਂ ਵੀ ਘਰ ਨੂੰ ਲੈ
ਘਰ ਦੀ ਰਾਖੀ ਆ।
ਹਾਂ,
ਕੇ ਆਉਣਾ।
ਘਰ ਨੂੰ ਲੈ ਕੇ ਆਉਣਾ।
ਹਾਂ,
ਇਹਦੇ ਵਾਸਤੇ ਉਹ ਸਾਡੇ ਬ- ਮਤਲਬ ਆਪਣੇ ਬੱਚਿਆਂ ਵਾਸਤੇ ਲੈ ਕੇ
ਬੜਾ ਔਖਾ ਵਾ।
ਬੱਚਿਆਂ ਵਾਸਤੇ ਆ।
ਆਉਂਦੇ ਆ, ਤੇ ਜੇ ਇਹਨਾਂ ਦੀ ਕਦਰ ਨਾ ਕਰਾਂਗੇ ਤਾਂ ਉਹਨਾਂ ਦਾ ਕੀ ਫਾਇਦਾ
ਹਾਂ,
ਹੂੰ ਅਸੀਂ ਬਾਕੀ ਗੱਲਾਂ ਛੱਡੋ, ਹੁਣ ਸਾਨੂੰ ਇਹ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗੀਆਂ ਸਾਡੀਆਂ, ਤੇ ਆਉਣ ਵਾਲੀ ਵੀਡੀਓ ਤੇ ਕਿੱਦਾਂ ਵੇਖਣੇ ਚਾਹੁੰਦੇ, ਸਾਨੂੰ ਸੁਝਾਅ ਜ਼ਰੂਰ ਦਿਓ।
ਬਾਹਰੋਂ ਲਿਆਉਣ ਦਾ ਕੋਈ।
ਕਿਸ ਬੇਸ ਤੇ ਅਸੀਂ ਵੀਡੀਓ ਸਟਾਰਟ ਕਰੀਏ?
ਹਾਂ,
ਹਾਂ, ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ, ਉਸ ਹਿਸਾਬ ਨਾਲ ਅਸੀਂ ਜੋ ਨਵੀਂ ਵੀਡੀਓ ਚਾਲੂ ਕਰ
ਜ਼ਰੂਰ ਦੱਸਿਓ ਸਾਨੂੰ।
ਜਿਸ ਤਰ੍ਹਾਂ
ਸਕੀਏ।
ਤੁਹਾਡੇ
ਸਾਡੀ ਵੀਡੀਓ ਨੂੰ ਇਸ ਨੂੰ ਪਿਆਰ ਦਿੱਤਾ ਵਾ, ਸਾਡੀ ਅਗਲੀ ਵੀਡੀਓ ਵੀ ਸਾਨੂੰ ਦੱਸੋ ਵੀ ਕਿਹੜੇ ਬੇਸ ਤੇ ਬਣਾਈ, ਤੇ ਉਹਨੂੰ ਵੀ ਸਾਨੂੰ ਵੱਧ ਤੋਂ ਵੱਧ ਸਾਡੇ ਨਾਲ ਵੀ ਰਲਣਾ ਵਾ, ਪਿਆਰ
ਹਾਂਜੀ,
ਇਸ ਤੋਂ ਵੀ ਜ਼ਿਆਦਾ
ਬਿਲਕੁਲ
ਦਿਓ ਸਾਨੂੰ,
ਪਿਆਰ ਦਿਓ
ਪਿਆਰ ਦਿਓ ਸਾਨੂੰ।
ਇਹ ਤੋਂ ਵੱਧ ਸਾਨੂੰ ਪਿਆਰ ਦੇਣਾ ਵਾ।
ਸਾਨੂੰ।
ਬਿਲਕੁਲ।
ਹਾਂ, ਬਾਕੀ ਚਲੋ।
ਇਹ ਤੇ ਹੌਸਲਾ ਮੰਦੀ ਜਿਹੜੀ ਸਾਡੀ ਵੱਧਦੀ ਜਾਵੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ, ਸਾਡੀ ਛੋਟੀ ਜੀ ਟੀਮ ਆ, ਇਹ ਤੁਹਾਡੇ ਪਿਆਰ ਨਾਲ ਹੀ ਅਸੀਂ
ਹਾਂਜੀ। ਬਸ ਬਸ, ਤੁਹਾਡੇ
ਪਿਆਰ
ਚੱਲ ਰਹੇ ਹਾਂ।
ਪਿਆਰ ਨਾਲ ਹੀ ਮਤਲਬ ਅਸੀਂ।
ਹਾਂਜੀ ਹਾਂਜੀ,
ਪਿਆਰ ਨਾਲ ਹੀ ਵੱਡੀ ਹੋਣੀ ਆ।
ਚਲੋ ਬੁਲਾ ਲਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ
ਸਾਰਿਆਂ ਨੂੰ ਸਤਿ
ਸਤਿ ਸ਼੍ਰੀ ਅਕਾਲ ਜੀ।
ਅਕਾਲ।
ਸ਼੍ਰੀ ਅਕਾਲ ਜੀ।
ਵਾਹਿਗੁਰੂ।